ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਭਰਾ ਇਹ ਹੈ ਟਿੱਡੀ। ਟਿੱਡੀ ਨੂੰ ਫਿਕਰ ਲੱਗਿਆ ਰਹਿੰਦਾ ਵੀ ਵੱਡਿਆਂ ਕਰਕੇ ਮੈਂ ਛੜਾ ਨਾ ਰਹਿ ਜਾਂ।
ਆ ਜਾ ਓਏ।
ਦੂਸਰਾ ਭਰਾ ਹੈ ਜੀ ਟਿੱਡੀ ਤੋਂ ਵੱਡਾ ਰਾਮਾ। ਉਮਰ ਤਾਂ ਪੈਂਤੀ ਸਾਲ ਤੋਂ ਟੱਪ ਗਈ, ਪਰ ਇਹਨੂੰ ਹਾਲੇ ਵੀ ਲੱਗਦਾ ਵੀ ਮੈਂ ਜਿਹੜਾ ਵਿਆਹ ਕਰਾਉਣਾ ਹੈਗਾ। ਤੇ ਤੀਜਾ ਦੋਸਤੋ ਗਾਮਾ। ਗਾਮੇ ਦੀ ਜਿਹੜੀ ਵਿਆਹ ਵਾਲੀ ਲਕੀਰ ਬਿਲਕੁਲ ਮਿਟ ਚੁੱਕੀ ਹੈ ਤੇ ਇਹ ਸੋਚਦਾ ਮੈਨੂੰ ਕੱਢੀ ਛੱਡੀ ਜਵਾਕਾਂ ਲਈ ਕੋਈ ਵੀ ਮਿਲ ਜੇ।
ਆ ਜਾ ਆ ਜਾ, ਆ ਗਿਆ ਬਰੇਟਾ।
ਐਂ ਕਰਦੇ ਆ, ਆਪਾਂ ਆਟੋ ਪੁੱਛ ਲੈਂਦੇ ਆ ਹੁਣ, ਠੀਕ ਹੈ?
ਹੂੰ
ਕੁੱਲ ਮਿਲਾ ਕੇ ਜੀ ਇਹ ਤਿੰਨੇ ਭਰਾ ਛੜੇ ਨੇ ਤੇ ਆਪਣਾ ਪਿੰਡ ਛੱਡ ਕੇ ਜਿਹੜਾ ਹੋਰ ਪਿੰਡ ਵਿੱਚ ਰਹਿਣ ਆਏ ਨੇ, ਕਿਉਂਕਿ ਉਸ ਪਿੰਡ ਦੇ ਵਿੱਚ ਇਹਨਾਂ ਦਾ ਕੋਈ ਲਾਫੜਾ ਹੋ ਗਿਆ ਸੀ, ਜਿਸ ਕਰਕੇ ਇਹਨਾਂ ਨੂੰ ਪਿੰਡ ਛੱਡਣਾ ਪਿਆ।
ਰੋਕੀ ਬਾਈ ਓਏ, ਬਹੁਤ ਵੱਡਾ ਸ਼ਹਿਰ ਆ ਯਾਰ। ਉਹਦਾ ਕਿਵੇਂ
ਕੀ ਹੋਊਗਾ ਫਿਰ? ਅੱਛਾ, ਆ ਦੁਕਾਨਾਂ ਵਾਲੇ ਲੱਗਦੇ ਨੇ।
ਆਪਣਾ ਟਿਕਾਣਾ ਓਏ?
ਤੂੰ ਇੱਧਰ ਨਾ ਦੇਖੀ ਜਾ, ਤੂੰ ਮੇਰਾ ਵੀਰ ਆ, ਹੱਥ ਬੰਨੇ ਤੇਰੇ ਮੂਹਰੇ, ਉਰੇ ਲਾਂਭਾ ਨਾ ਦਵਾ ਦੀ।
ਹਾਂ, ਉਹ ਨਹੀਂ ਆਉਂਦਾ ਉਰੇ, ਲਾਂਬਾ ਨਹੀਂ ਆਉਂਦਾ ਕੋਈ।
ਮੈਂ ਸਾਲਾ ਅਸੀਂ ਤਾਂ ਤੇਰਾ ਸਾਥ ਛੱਡ। ਉਰੇ ਜੇ ਕੋਈ ਹੀਮ ਖੀਮ ਕਰੀ ਨਾ ਉਰੋਂ ਕਢਾ ਤੇ, ਮੈਂ ਤਾਂ ਤੇਰਾ ਸਾਥ ਦਿੰਦਾ ਨਹੀਂ ਮੁੜ ਕੇ। ਉਰੇ ਆ, ਉਰੇ ਆ। ਆਹਾ, ਓਏ ਉਰੇ ਬਾਬੂ ਚੰਦ ਦਾ ਘਰ ਕਿਹੜਾ? ਉਹ ਬਾਬੂ ਚੰਦ ਦਾ ਘਰ ਪੁੱਛਿਆਗਾ। ਇਹ ਤਾਂ ਮੈਨੂੰ ਯਾਰ, ਚੱਲ ਕੋਈ ਨਾ, ਅਸੀਂ ਬਾਹਰ ਜਾਏਂਗੇ ਕੋਈ।
ਇਹ ਤਾਂ ਵੱਡੇ ਭਾਈ ਬੌਲਾ ਹੈ।
ਉਹ ਪਰਾਂ ਰੱਖ ਓਏ, ਕਿਤੇ ਊਂ ਤੇਜ਼ਾਬ ਤਜੂਬ ਡੇਗਦੇ ਸਾਲਿਆ।
ਚੱਲ ਓਏ,
ਉਹ ਬਰੇਟੇ ਮੈਨੂੰ ਸਾਰੇ ਬੋਲੇ ਕਮਲੇ ਲੱਗਦੇ ਆ ਯਾਰ।
ਉਹ ਪਰਾਂ ਹੋ ਜਾ, ਪਰਾਂ ਹੋ ਜਾ।
ਇਹ ਕਹੇ ਜਾਏ ਕਿੱਥੋਂ ਲਿਆ ਯਾਰ ਇੱਥੇ ਤੁਸੀਂ?
ਬਸ ਚੱਲ ਪਰੇ ਓਏ।
ਤੁਹਾਨੂੰ ਹੋਰ ਜਗ੍ਹਾ ਹੀ ਨਹੀਂ ਮਿਲੀ?
ਓਏ ਤੂੰ ਤਾਂ ਆਪ ਬਾਈ ਉਹਦੇ ਕੋਲੇ ਖੜ ਗਿਆ ਯਾਰ।
ਉਹ ਮੈਨੂੰ ਤਾਂ ਉਹ ਮੈਨੂੰ ਤਾਂ ਸੋਹਣਾ ਲੱਗਿਆ ਕੰਜਰ ਦਿਓ।
ਤੂੰ ਵੱਡਾ ਬਾਈ, ਤੈਨੂੰ ਜਗ੍ਹਾ ਨਹੀਂ ਮਿਲੀ ਲਿਆ ਭੂਆ ਕੇ ਇੱਥੇ।
ਦੇਖੀ ਓਏ ਕਿਤੇ ਉਰੇ ਲੱਤ ਤੜਾ ਦੇ।
ਕਿਹੜਾ ਮਕਾਨ ਆ ਓਏ? ਲੈ ਤਾਂ ਤੂੰ ਆਇਆ ਇੱਥੇ, ਤੈਨੂੰ ਪਤਾ ਵੀ ਆ,
ਓਏ ਉਹਦਾ ਨੰਬਰ ਲਾ ਓਏ ਟਿੱਡੀਆ।
ਲਾਉਣਾ ਵੱਡੇ
ਕਿਤੇ ਛਿੱਤਰ ਪਵਾ ਦੇ।
ਆਏ ਹਾਏ, ਉਹਦਾ ਨੰਬਰ ਲਾ ਲਾ, ਮੇਰੇ ਨਾਲ ਕਰਾ ਗੱਲ ਉਹਦੀ, ਮੈਂ ਕਰਦਾ।
ਫੋਨ ਲਾ, ਚਾਬੀ ਫੜ। ਤੂੰ ਗੱਲ ਸੁਣ, ਟਿੱਕੇ ਰਹੀ ਇੱਥੇ, ਹੱਥ ਨੇ ਕੱਟ ਸੁੱਸਿਆ।
ਲੈ ਲੈ ਬਾਈ, ਲੈ ਲੈ, ਚੱਲ ਰਹੀ ਹੈ।
ਉਹ ਤੂੰ ਹੈਲੋ, ਹਾਂ ਬਾਈ, ਅਸੀਂ ਪਹੁੰਚ ਗਏ ਯਾਰ, ਸਾਨੂੰ ਚਾਬੀ ਦਾ ਇੰਤਜ਼ਾਮ ਕਰ।
ਉਹ ਕਿਹੜਾ ਮਕਾਨ ਆ ਇੱਥੇ?
ਓਏ ਉਰੇ ਜੀ ਕਹਿੰਦਾ ਸੀਗਾ ਮੈਂ ਤੈਨੂੰ।
ਲੈ ਬਾਈ।
ਬਹਿ ਜਾਓ ਯਾਰ, ਇੰਨੇ ਕੋ ਨਾ ਕੋਈ ਫੋਨ ਕਰਾਂ ਨਾ ਕੋਈ ਬੰਦਾ ਆਇਆ। ਆ ਆ ਗਿਆ ਬਾਈ। ਬਾਈ ਯਾਰ, ਅਸੀਂ ਇੱਕ ਮਕਾਨ ਪੁੱਛਿਆ ਸੀ ਯਾਰ, ਉਹਦੀ ਚਾਬੀ ਦੇ ਦੇ ਬਾਈ ਬਣ ਕੇ।
ਹਾਂ ਹਾਂ ਬਾਈ, ਆਹ ਮਕਾਨ ਹੈ। ਚਾਬੀ ਆ ਰਹੀ ਹੈ ਬਾਈ, ਲੈ ਕੇ ਆਇਆ। ਦੇਖ, ਦੋ ਮਹੀਨਿਆਂ ਵਾਸਤੇ ਮਕਾਨ ਹੈ ਤੁਹਾਡਾ ਹੈ, ਕੋਈ ਲਾਂਭਾ ਨਾ ਆਵੇ ਆਂਢ ਗੁਆਂਢ ਚੋਂ।
ਅੱਛਾ ਬਾਈ। ਨਾ ਨਾ ਬਾਈ, ਕੋਈ ਨਹੀਂ ਆਉਂਦਾ
ਨਾ ਬਾਈ, ਨਾ ਬਾਈ, ਜੰਮ ਨਹੀਂ ਆਊਗਾ।
ਹਾਂ, ਆ ਲਓ ਚਾਬੀ, ਖੋਲ ਲਓ।
ਬਾਈ, ਗਰੰਟੀ ਦਿੱਤੀ ਆ। ਧੰਨਵਾਦ ਬਾਈ ਤੇਰਾ ਯਾਰ, ਚਾਬੀ ਦੇ ਦਿੱਤੀ ਸਾਨੂੰ, ਬਹੁਤ ਭੜਕੇ ਫਿਰਦੇ ਸੀ।
ਠੀਕ ਹੈ ਬਾਈ। ਇੰਨੇ ਹੀ।
ਜੇ ਨਾ ਮਿਲਦਾ ਮਕਾਨ ਮੈਂ ਤਾਂ ਮਰ ਜੂ।
ਓਏ ਗਾਮਿਆ, ਉਹ ਗਾਮਿਆ, ਮਕਾਨ ਇਹ ਬਹੁਤ ਸੋਹਣਾ ਹੋਏ ਤਾਂ,
ਓਹੋ ਗਰਮੀ।
ਇਹ ਤਾਂ ਨਜ਼ਾਰਾ ਦੇ ਦਿੱਤਾ ਇਹ ਗਾਮਿਆ।
ਹਾਂ,
ਓਏ ਵੱਡੇ ਭਾਈ, ਉਰੀ ਕਿਉਂ ਜਲੂਸ ਕੱਢਣ ਲੱਗ ਗਿਆ? ਪਹਿਲੀ ਤਾਂ ਇਹਨੂੰ ਤਾਂ ਕੋਈ ਰੱਖਦਾ ਨਹੀਂਗਾ।
ਓਏ ਇਹਦਾ ਕੀ,
ਉਹ ਨਹੀਂ, ਉਰੇ ਨੀ ਲਾਂਭਾ ਹੁੰਦਾ ਕੋਈ।
ਓਏ ਇਹਦਾ ਤਾਂ ਕੋਈ
ਤੂੰ ਖੱਟੇਗਾ ਲਾਂਬੇ, ਤੂੰ ਕਢਾਉਣਾ।
ਇਹ ਤਾਂ ਮਕਾਨ ਹੈ ਯਾਰ, ਸਿਰਾ ਕਰਾਤਾ ਬਾਈ ਨੇ।
ਸਾਰਾ ਪੱਕਾ ਹੈ, ਉਹ ਡਿਸ ਵੀ ਲੱਗੀ ਹੈ, ਆਹ ਦੇਖ।
ਉਹ ਨਜ਼ਾਰਾ ਆ ਗਿਆ ਓਏ, ਹੱਥ ਨੇ ਮੀਟ ਬਣਾ ਲਿਆ ਕਰਾਂਗੇ ਇੱਥੇ।
ਤੇਰੇ ਆਹੀ ਕਾਰਾਂ ਨੇ ਕਢਾਏ ਆ, ਮੀਟ ਬਣਾ ਲਾਂਗੇ।
ਤੂੰ ਮੇਰੀ ਗੱਲ ਸੁਣਦਾ ਸਮਝ ਜਾ, ਤੂੰ ਉਰੇ ਬੇਇੱਜ਼ਤੀ ਨਾ ਕਰਾ।
ਓਏ ਓਏ ਕੁਛ ਨਹੀਂ ਹੁੰਦਾ, ਹੱਥ ਨੇ ਕਿਹਨੂੰ ਪਤਾ ਲੱਗਦਾ।
ਦੋ ਮਹੀਨੇ ਕੱਟ ਲੋ, ਐਨੇ ਗੱਲ ਠੰਡੀ ਪੈ ਜੂ, ਫੇਰ ਪਿੰਡ 'ਚ ਫੇਰ ਕੋਈ ਨਹੀਂ ਪੁੱਛਦਾ।
ਹਾਂ, ਫੇਰ ਪੇ ਚੱਲਾਂ।
ਤੂੰ ਮੇਰੀ ਗੱਲ, ਤੂੰ ਉਰੇ ਨਾ ਲਾਂਭਾ ਦਵਾ ਦੀ, ਹੋਰ ਕਿਤੇ ਜਾਣ ਨੂੰ ਟਿਕਾਣਾ ਨਹੀਂ ਹੈਗਾ ਮੇਰਾ ਵੀਰ।
ਤੂੰ ਬਾਹਰ ਖੋਲ ਯਾਰ, ਗਰਮੀ ਬਹੁਤ ਹੈ।
ਉਹ ਆਜੋ ਆਜੋ ਪਤਿੰਦਰੋ, ਇਹ ਤਾਂ ਨਜ਼ਾਰੀ ਦਿੱਤਾ।
ਘਰ ਤਾਂ ਸੁਣਿਆ ਨਾ।
ਗੱਲ ਸੁਣੋ ਟਿੱਡੀਆ, ਓਏ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰ ਲੈ, ਕੋਈ ਰਾਸ਼ਨ ਪਾਣੀ ਲਿਆ ਯਾਰ।
ਹਾਂ ਗਾਮੇ ਬਾਈ, ਜਾਨਾ ਮੈਂ ਬਾਜ਼ਾਰ 'ਚ ਜਾਨਾ ਹੁਣੀ, ਤੁਸੀਂ ਸਫਾਈ ਕਰੋ ਇੰਨੇ।
ਉਹ ਕਰ ਲਿਆ ਕਰ ਕੋਈ ਕੰਮ,
ਮੈਂ ਬਾਜ਼ਾਰ 'ਚ ਜਾਨਾ, ਤੁਸੀਂ ਇੰਨੇ ਸਫਾਈ ਕਰੋ, ਮੈਂ ਆਥਣ ਦੀ ਰੋਟੀ ਦਾ ਹੱਲ ਕਰਦਾ।
ਜਾ ਲੈ ਕੇ ਆ ਫਿਰ ਛੇਤੀ ਜਾ।
ਠੀਕ ਹੈ, ਚੰਗਾ ਮੈਂ ਜਾਨਾ।
ਭੁੱਖੇ ਮਰ। ਗੱਲ ਸੁਣ,
ਹਾਂ,
ਉਹ ਲਾਲ ਪਰੀ ਦਾ ਵੀ ਇੰਤਜ਼ਾਮ ਕਰ ਲਈ।
ਓਏ ਉਹ ਵੀ ਲਿਆਉਂਗਾ, ਮੈਨੂੰ ਸਾਰਾ ਪਤਾ ਹੈ।
ਆਹਾ, ਜਾ ਫਿਰ ਛੇਤੀ ਜਾ ਮੇਰਾ ਸ਼ੇਰ।
ਹਾਂ, ਮੁਰਗਾ ਲਿਆਉਂ, ਮੁਰਗਾ ਮੁਰਗਾ ਲਿਆਵਾਂ ਕਿ ਬੱਕਰਾ?
ਉਹ ਜਿਹੜਾ ਮਰਜ਼ੀ ਕੁਛ ਲਿਆ, ਆਪਾਂ ਕਿਹੜਾ ਜਵਾਬ ਦਿੰਨੇ ਆ।
ਚੰਗਾ ਮੈਂ ਜਾਨਾ ਫਿਰ।
ਪਤੀ ਤੇਰਾ ਪਤੰਦਰ ਕਰਾਈ ਗਾਮਿਆ ਓਏ,
ਓਏ ਹਾਂ ਰਾਮਿਆ,
ਉਹ ਕਿੱਧਰ ਭੇਜਤਾ ਟਿੱਡੀ ਯਾਰ?
ਓਏ ਬਾਜ਼ਾਰ ਭੇਜਿਆ ਸੀਗਾ ਸੌਦਾ ਲੈਣ ਵਾਸਤੇ, ਆਉਂਦਾ ਹੀ ਹੋਣਾ।
ਉਹ ਸਵੇਰ ਦਾ ਖੁੱਡਾ ਰੜੀ ਜਾਂਦਾ ਯਾਰ, ਕਿੱਥੇ ਜਾਈਏ ਹੁਣ?
ਓਏ ਬਹਿ ਜਾ, ਕੋਈ ਨਾ ਬਹਿ ਜਾ, ਆ ਜਾ ਬਹਿ ਜਾ, ਆਂਦਾ ਹੀ ਹੋਣਾ, ਹੁਣ ਆ ਜੂਗਾ।
ਬਗਾਨਾ ਪਿੱਡਾ। ਭੁੱਖ ਮੇਰੇ ਸਾਲੇ ਦੀ ਭੁੱਖ ਲੱਗੀ ਪਈ ਹੈ ਯਾਰ।
ਉਹ ਕੋਈ ਨਾ, ਮਹਾ ਪੰਜ ਮਿੰਟਾਂ ਨਾਲ ਕੀ ਜਾਨ ਨਿਕਲਦੀ ਹੈ ਤੇਰੀ। ਤੇਰਾ ਦੁਬਾਰੇ ਉੱਥੀ ਵਸੇਬਾ ਕਰਾ ਦੂੰ ਮੈਂ, ਤੂੰ ਮੈਨੂੰ ਜਾਣਦਾ ਨਹੀਂ। ਮੈਂ ਕੱਪੜੇ ਸਿਉਣ ਜਾਣਾ।
ਆਓ ਆ ਗਿਆ, ਆ ਆ ਗਿਆ ਲੈ।
ਆ ਗਿਆ ਛੋਟੇ ਭਾਈ, ਬਾਹਲੀ ਲੇਟ ਹੋ ਗਿਆ ਯਾਰ।
ਆ ਗਿਆ ਵੱਡੇ ਭਾਈ। ਲੇਟ ਹੋਣੀ ਦੀ, ਬਾਜ਼ਾਰ ਕਿਹੜਾ ਥੋੜੀ ਦੂਰ ਹੈ।
ਅੱਛਾ ਜੀ, ਬਾਹਲਾ ਤੂੰ ਤਾਂ।
ਥੱਕ ਗਿਆ, ਬਾਕੀ ਮੈਂ ਗੋਲ ਗੱਪੇ ਖਾਣ ਲੱਗਿਆ ਸੀ।
ਅੱਛਾ,
ਹਾਂ
ਇੱਥੇ ਖੁੱਡਾ ਰੜਾ ਪਿਆ, ਤੈਨੂੰ ਗੋਲ ਗੱਪਿਆਂ ਦੀ ਪਈ ਆ।
ਬਾਈ, ਮੈਨੂੰ ਹੀ ਭੁੱਖ ਲੱਗ ਰਹੀ ਸੀ। ਕਿੱਡੀ ਦੂਰ ਹੈ ਪਤਾ ਬਾਜ਼ਾਰ, ਤੁਰ ਕੇ ਜਾਣਾ ਪੈਂਦਾ। ਦੋਸਤਾ ਮੈਨੂੰ ਆਰਡਰ ਲਾਤਾ
ਉਹ ਚੱਲ ਲੜੋ ਨਾ ਹੁਣ, ਬਣਾਓ ਕਰਾਂ ਸਮਾਨ ਆਪਣਾ ਜਿਹੜਾ ਰੋਟੀ ਪਾਣੀ ਦਾ ਕਰੋ ਤਿਆਰ।
ਸਮਾਨ।
ਲੈ ਆ ਕੁਛ ਹੱਥ ਨੂੰ ਲੱਗਣਾ।
ਕੋਈ ਗੱਲ।
ਬਾਈ ਲਾਲ ਪਰੀ ਦੀ ਤਾਂ ਲਾਗਤ ਵਾਲੀ ਹੈ, ਲਾਲ ਪਰੀ ਨਹੀਂ ਮਿਲੀ, ਚਿੱਟੀ ਮਿਲੀ ਹੈ।
ਅੱਛਾ,
ਆਹਾ,
ਹਾਂ
ਮੇਰੀ ਗੱਲ ਸੁਣ ਲਓ, ਨਾਲੇ।
ਉਰੇ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ ਮੈਂ ਜੇ ਲਾਂਭਾ ਆਇਆ ਦੇਖ ਲਓ ਫਿਰ। ਨਾਲੇ ਗੱਲ ਸੁਣ, ਕੋਈ ਇਹੀ ਜਿਹੀ ਗੱਲ ਨਹੀਂ ਹੋਣੀ ਚਾਹੀਦੀ।
ਕੰਮ ਹੈ ਬਾਈ, ਮੇਰਾ ਤਾਂ ਕੋਈ ਲਾਂਭਾ ਆਇਆ ਨਹੀਂ ਅੱਜ ਤੱਕ। ਆਹ ਖੱਟਦਾ ਸਾਰੇ ਲਾਂਭੇ, ਹਰ ਇੱਕ ਥਾਂ ਇਹੀ ਮੂੰਹ ਕਾਲਾ ਕਰਵਾਉਂਦਾ ਆਪਣਾ।
ਓਏ ਇਹਦਾ ਕੀ ਕਰੀਏ ਯਾਰ, ਇਹ ਤਾਂ ਮੇਰੇ ਸਾਲੇ ਨੇ ਪਿੰਡ ਚੋਂ ਕਢਾ ਤੇ।
ਇਹ ਸਾਲਾ ਤੀਵੀਂ ਦੇਖ, ਤੀਵੀਂ ਦੇਖਦਾ ਨਹੀਂ ਹਲਕ ਜਾਂਦਾ।
ਓਏ
ਉਹ ਛੱਡੋ ਯਾਰ, ਪੈਗ ਲਾਓ, ਕਿਹੜੀਆਂ ਗੱਲਾਂ 'ਚ ਪੈ ਗਈ ਯਾਰ।
ਕੱਲਾਂ ਚ ਨਹੀਂ, ਆਪਾਂ ਇੱਜ਼ਤ ਬਣਾਉਣੀ ਇੱਥੇ। ਚੱਲ ਪਾ ਪੈਗ ਯਾਰ,
ਪਾ ਓਏ,
ਪਾ ਟਿੱਡੀਆ ਓਏ,
ਤੂੰ ਪਾ ਬਈ, ਵੱਡਾ ਭਾਈ ਪਾਊਗਾ।
ਉਹ ਪਾ ਲਾ, ਤੂੰ
ਵੱਡੇ ਭਾਈ ਤੂੰ ਪਾ
ਪਾ ਲਓ ਯਾਰ।
ਤਾਂ ਕਦੋਂ ਦਾ ਲੱਗ ਰਿਹਾ ਦਾ ਪਾਣ
ਨਾ,
ਚੱਲ ਮੈਨੂੰ ਕਰਨ ਦੇ ਸੋ, ਤੁਸੀਂ
ਪਾ।
ਛੋਟਾ ਭਾਈ ਤੂੰ ਟਿੱਡੀਆ ਤੂੰ ਪਾ ਯਾਰ।
ਤਾਂ ਲੜੀ ਜਾਓ ਆਪਸ ਵਿੱਚ।
ਹੱਥ ਦਾ ਵੇਲਾ ਹੋਇਆ ਪਿਆ ਇੱਥੇ।
ਤੂੰ ਥੋੜੀ ਪਾਇਆ ਕਰ ਓਏ।
ਮੈਂ ਤਾਂ ਥੋੜੀ ਪੀਊਂਗਾ ਬਾਈ, ਮੈਂ ਤਾਂ ਥੱਕ ਰਿਹਾ, ਮੈਂ ਤਾਂ ਤਾਂ ਪੀਊਂਗਾ ਥੋੜੀ ਜਿਹੀ।
ਉਹ ਕਿਹੜਾ ਟਾਈਮ ਹੋ ਗਿਆ ਹੁਣ ਤਾਂ ਪਾ ਲਾਂਦੇ ਜਿੰਨੀ ਪਾਉਂਦਾ, ਹੁਣ ਨਾ ਛੇੜ।
ਓ ਯਾਰ ਤੜਕੇ ਦੇ ਹੱਡ ਟੁੱਟਣ ਲੱਗ ਰਹੇ ਨੇ,
ਮਸਾਂ ਮਿਲੀ
ਤੁਹਾਨੂੰ ਤਾਂ ਵੱਡਾ ਪੈਗ ਹੀ ਰੱਖੂੰਗਾ
ਖਾਧਾ ਨਹੀਂ ਪੀਤਾ ਨਹੀਂ।
ਆ।
ਮੈਂ ਕਿਹਾ ਕੰਜਰ ਦੇ ਕੁਛ ਬਣਾ ਲਓ, ਆਪ ਬੋਤਲ ਧਰ ਕੇ ਬੈਠੇ।
ਮੈਂ। ਤੁਹਾਨੂੰ ਬਾਜ਼ਾਰ 'ਚ ਕਿੰਨਾ ਕਿਹਾ ਆਟੋ ਤੇ ਵੀ ਮੈਨੂੰ ਖਵਾ ਦਿਓ ਕੁਛ, ਖਵਾ ਦਿਓ ਨਾਲ ਖਾ ਲਓ, ਤੁਸੀਂ ਤਾਂ ਕਹਿੰਦੇ ਪੈਸੇ ਹੀ ਨਹੀਂ ਹੈਗੇ। ਚੱਕੋ।
ਪੈਗ ਚੱਕੋ।
ਪੰਜਾਬ ਦੀ ਹੈ ਦਾਰੂ ਤਾਂ ਓਏ।
ਹਾਂ,
ਆ ਅੱਜ ਬਗਾਨੇ ਪਿੰਡ ਦੀ ਦਾਰੂ ਅੱਜ ਪਹਿਲੀ ਵਾਰ ਪੀਣੀ ਆ।
ਆਏ ਹਾਏ ਆ ਜੱਜੀ ਤੇ।
ਮੇਰੇ ਸਾਲਕ ਨੇ ਦੀ
ਕਾਲਜਾ ਜਿਹਾ ਚੀਰਤਾ ਮੇਰਾ ਤਾਂ।
ਮੇਰਾ ਜ਼ਹਿਰ ਪਈਆ।
ਆਹ ਖਾ ਲੈ।
ਛੋਟੇ ਭਾਈ ਸਾਡੀ ਇੱਜ਼ਤ ਰੱਖ ਲਓ, ਮੈਂ ਤਾਂ ਇਹੀ ਗੱਲ ਕਹਿਣਾ।
ਹੂੰ। ਰਾਮੇ ਭਾਈ ਤੂੰ ਸੰਭਲ ਕੇ ਆਇਆ ਮਾੜਾ ਜਿਹਾ, ਇੱਥੇ ਆਪਾਂ ਹਜੇ ਨਵੇਂ ਆਏ ਆ।
ਜੇ ਉਰੇ ਰਹਿਣਾ ਸ਼ਾਂਤਮਈ ਨਾਲ ਰਹਿਣਾ ਤਾਂ ਤੇ ਤੁਹਾਨੂੰ ਕੁਛ ਨਹੀਂ।
ਉਹ ਮੇਰੇ ਵਿਆਹ ਦੀ ਵੀ ਸੋਚ ਲਓ, ਤੁਸੀਂ ਤਾਂ ਹੋਰ ਇਹ ਗੱਲਾਂ 'ਚ ਪੈ ਗਏ ਫਿਰ। ਵਿਆਹ ਬਾਰੇ ਸੋਚੋ ਨਾ।
ਵੱਡੇ ਭਾਈ ਦਾ ਤਾਂ ਹੋਇਆ ਨਹੀਂ, ਤੇਰਾ ਕਿੱਥੋਂ ਡੋਲਾ ਕਰਾ ਦਈਏ?
ਇਹਨੂੰ ਹੁਣ ਕਿਹੜੇ ਨੂੰ ਦੇਣੀ ਆ ਮਲੰਗ ਨੂੰ, ਪੰਤਾਲੀ ਸਾਲ ਦਾ ਹੋਇਆ ਪਿਆ।
ਕੋਈ ਨਾ, ਆਪਾਂ ਕਹਾਂਗੇ, ਆਪਾਂ ਹੋਰ ਇੱਜ਼ਤ ਬਣਾਵਾਂਗੇ, ਲੋਕਾਂ ਨੂੰ ਕਹਾਂਗੇ ਵੀ ਭਾਈ
ਮੈਨੂੰ
ਸਾਲਿਆ ਤੇਰੇ ਕਰਕੇ ਤਾਂ ਸਾਡਾ ਨਹੀਂ ਹੋਇਆ।
ਸਾਡਾ ਰਿਸ਼ਤਾ ਕਰਾ ਦਿਓ।
ਜੇ ਤੂੰ ਮਿੰਦੋ ਨੂੰ ਨਾ ਛੇੜਦਾ ਨਾ ਤਾਂ ਪਿੰਡ ਚੋਂ ਆਪਾਂ ਨੇ ਨਿਕਲਣਾ ਨਹੀਂ ਸੀ ਬਾਈ। ਇਹਨੇ ਮਿੰਦੋ ਛੇੜ ਕੇ ਸਾਰੇ ਆਪਣੀ ਬੇਇੱਜ਼ਤੀ ਕਰਾ ਕੇ
ਉਹ ਕੀ ਕਰੀਏ ਯਾਰ,
ਹੂੰ
ਇੱਥੇ ਲਿਆ ਕੇ ਮਾਰੀ।
ਉਹ
ਆਪਣਾ ਪਿੰਡ ਛੱਡ ਕੇ ਆ ਗਏ।
ਬਾਈ ਸੋਹਣੀ ਬਹੁਤ ਸੀ ਯਾਰ, ਰਿਹਾ ਨਹੀਂ ਜਾਂਦਾ ਤੁਸੀਂ ਮੇਰੀ ਮੰਨੋ।
ਉਹ ਕਿਉਂ ਉਹਦੇ ਪੱਗ ਸੁੱਕੀ ਗਿਆ ਮੇਰਾ ਸਾਲਿਆ ਮਹਾ।
ਰੋਜ਼ ਛੱਤਰ ਖਾਦਾ ਤੀਗਾ, ਮਾਂਗਰ ਮਾਂਗਰ ਫਿਰਦੇ।
ਉਹ ਪੈਂਤੀ ਸਾਲ ਦੇ ਹੋ ਗਏ, ਜਨਾਨੀ ਨਹੀਂ ਜੁੜੀ, ਇੱਕ ਤਾਂ ਜੁੜੀ ਸੀ, ਉਸੇ ਕਰਕੇ ਤੁਸੀਂ ਇੱਥੇ ਭਜਾਤਾ ਮੈਨੂੰ।
ਪੰਚਾਇਤ ਨੇ ਭਜਾਇਆ, ਅਸੀਂ ਨਹੀਂ ਭਜਾਇਆ।
ਉਹ ਚੱਲ ਇੱਥੇ ਕਰ ਲਾਂਗੇ ਕੋਈ ਜੁਗਾੜ
ਓਏ ਤੂੰ ਮੇਰੀ ਗੱਲ ਸੁਣ ਲੈ ਇੱਕ, ਅੱਗੇ ਤੂੰ ਮੇਰੇ ਤੋਂ ਪੁੱਛ ਕੇ ਕੰਮ ਕਰਨਾ ਜੇ ਕੋਈ ਕਰ, ਅੱਗੇ ਤੋਂ ਕੋਈ ਗਲਤ ਕੰਮ ਨਹੀਂ।
ਨਾ।
ਮੈਂ ਆਪੇ ਤੇਰਾ ਰਿਸ਼ਤਾ ਕਰਾਊਂ ਆਪੇ।
ਗਾਮੇ ਭਾਈ ਛੱਡੋ, ਪੈਗ ਲਾਓ।
ਪੈਗ ਪਾ ਓਏ,
ਪਾਓ
ਤੂੰ ਤਾਂ ਉਹੀ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਚੱਲ ਜਿਹੜੀ ਹੋ ਗਈ ਹੋ ਗਈ, ਤੂੰ ਖਾਤੇ ਪਾਓ।
ਪੈਗ ਪਾ। ਹੁਣ ਇੱਥੇ ਦੇਖਦੇ ਆ ਅਗਲਾ ਸ਼ਿਕਾਰ ਕਿਹੜਾ ਆਊ।
ਓਏ
ਸਾਲਾ ਆਪਣੇ ਸ਼ਿਕਾਰ ਦਾ ਉਰੇ ਇੱਕ ਦਿਨ ਹੋਇਆ ਨਹੀਂ, ਤੂੰ ਪਹਿਲੀ ਸ਼ਿਕਾਰ ਫੜਨ ਲੱਗ ਗਿਆ।
ਉਹ ਕੁਛ ਨਹੀਂ ਹੁੰਦਾ, ਉਹ ਕਦੇ ਤਾਂ ਝਾਂਜਰਾਂ ਛਣਕਾ ਦੋ ਵਿਹੜੇ 'ਚ।
ਛਣਕਾਵਾਂਗੇ ਪਹਿਲਾਂ
ਕੰਨ ਤਰਸ ਰਹੇ ਝਾਂਜਰਾਂ ਦੀ ਆਵਾਜ਼ ਨੂੰ, ਨਾ ਤੈਨੂੰ ਜੁੜੀ ਨਾ ਮੈਨੂੰ
ਗੱਲ ਤਾਂ ਇਹਦੀ ਸਹੀ ਹੈ
ਕਿਤੇ ਕੋਈ ਤੇਰਾ ਛਣਕਣਾ ਨਾ ਛਣਕਾ ਜੇ,
ਜੁੜੇ। ਅੱਗੇ ਇਹਦਾ ਨਹੀਂ ਪਤਾ ਕੀ
ਛੋਟੇ ਭਾਈ,
ਝਾਂਜਰਾਂ ਖੜਕਾਏਗਾ।
ਬਣੂਗਾ।
ਗੱਲ ਤਾਂ ਇਹਦੀ ਸਹੀ ਹੈ,
ਸਹੀ ਤਾਂ ਹੈਗੀ ਆ, ਪਰ ਆਪਾਂ ਜੇ ਨਵੇਂ ਆ ਬਾਈ।
ਪਰ ਐਵੇਂ ਨਹੀਂ, ਧੱਕਾ ਨਹੀਂ।
ਪਿਆਰ ਨਾਲ।
ਲੈ ਚੱਕ।
ਚਲੋ ਇੱਕ ਇੱਕ ਹੋਰ ਚੱਕ ਲਓ।
ਚੱਕ ਬਈ।
ਜੈ।
ਆਲੋ ਦੂਜੇ ਪੈਗ 'ਚ ਵੀ ਚੱਸ ਕਰੀ ਜਾਂਦੇ ਹੋ।
ਮੇਰੀ ਗੱਲ ਸੁਣ ਗਾਮੇ ਭਾਈ, ਤੁਹਾਡੇ ਕਰਕੇ ਮੇਰਾ ਨਹੀਂ ਹੁੰਦਾ, ਤੁਸੀਂ ਮੇਰੀ ਵੀ ਉਮਰ ਹੀ ਗਾਲੋਗੇ।
ਹਾਂ ਹਾਂ, ਇਹ ਵੀ ਤੇਰੀ ਗਲਤ ਫਹਿਮੀ ਹੈ ਪੁੱਤ ਓਏ, ਇਹ ਜ਼ਮੀਨਾਂ ਕਰਕੇ ਨਹੀਂ ਹੁੰਦਾ ਆਪਣਾ ਸਾਲਾ।
ਜ਼ਮੀਨਾਂ ਕਰਕੇ ਛੇ ਕਿੱਲੇ ਨੇ ਆਪਣੇ ਕੋਲੇ, ਤੁਹਾਡੇ ਲੱਛਣਾਂ ਕਰਕੇ ਨਹੀਂ ਹੁੰਦਾ। ਪਿੰਡ ਚੋਂ ਕਢਾਤਾ ਤੁਸੀਂ ਨੇ।
ਉਹ ਪਹਿਲਾਂ ਚੌਰੇ ਨੇ ਮੂੰਹ ਕਾਲਾ ਕਰਾ ਲਿਆ, ਫਿਰ ਮੇਰੀ ਵਾਰੀ ਆ ਗਈ, ਹੁਣ ਤੀਵੀਂ ਕਿੱਥੋਂ ਜੁੜੇ ਆਪਾਂ? ਤਿੰਨੇ ਤਾਂ ਮਲੰਗ ਹੋ ਗਏ।
ਉਹ ਕੋਈ ਨਾ, ਸਭ ਕੁਝ ਮਿਲ ਜੂ, ਇਹ ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ।
ਇੱਥੇ ਤਾਂ ਨੇਰੇ ਨੇਰਾ, ਇੱਥੇ ਕਿਹੜੀ ਝਾਂਜਰਾਂ ਹੀ ਛਣਕਦੀ ਆ।
ਉਹ ਕੋਈ ਨਾ,
ਤੁਸੀਂ ਮੇਰੀ ਵੀ ਉਮਰ ਹੀ ਗਾਲੋਗੇ।
ਉਹ ਕੋਈ ਨਹੀਂ, ਤੈਨੂੰ ਤਾਂ ਜੁੜ ਜੂ, ਤੂੰ ਤਾਂ ਬਥੇਰੀ ਉਮਰ ਪਈ ਆ ਸ਼ੇਰਾ, ਹਲੇ ਤਾਂ ਮੈਂ ਵੀ ਕਰਾਉਣਾ।
ਕੋਈ ਨਾ ਸ਼ੇਰਾ, ਕੋਈ।
ਕਰਾਏਗਾ ਤਾਂ ਹੈਗਾ, ਪਰ ਆਹ ਲੱਛਣ ਨਾ ਕਰੀ।
ਉਹ ਕੋਈ ਨਹੀਂ, ਕਰਾਵਾਂਗੇ।
ਹਾਂ,
ਓਏ ਇਹਦੇ ਕਿਹੜਾ ਭੂੰਡ ਲੜ ਗਿਆ? ਉਹ ਖੜ ਜਾ
ਆ ਮੇਰੇ ਸਾਲ ਕਰੇ ਮਿਲਖਾ ਸਿੰਘ ਰਾਤ ਨੂੰ ਕਿੱਧਰ ਫਿਰਦਾ ਓਏ?
ਓਏ, ਇੱਧਰ ਨਾ ਪੈਰ ਮਾਰੀ ਮੇਰਾ ਸਾਲ। ਇਹ ਕੀ ਭੂੰਡ ਲੜਾ ਕੇ ਨੇ?
ਇਹ ਤਾਂ ਉਹੀ ਹੈ ਬੋਲਾ ਜਿਹਾ।
ਹੂੰ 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 ਤੁਸੀਂ ਨਵੇਂ ਆਏ ਹੋ?
ਹਾਂ, ਨਵੇਂ ਆਇਆ।
ਓਏ ਤੂੰ ਮੇਰੇ
ਓਏ ਅੱਜ ਹੀ ਆਇਆ।
ਪੁੱਤ, ਤੂੰ ਹਲੇ ਬਹੁਤ ਛੋਟਾ, ਤੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ, ਇਹ ਤਾਂ ਵੱਡੇ ਬੰਦੇ ਨੇ।
ਉਹ ਹੁਣ
ਓਏ ਅੱਜ ਹੀ ਆਇਆ ਇੱਥੇ।
ਉਹ ਸੜਿਆ ਹੁਣ ਕਿੱਧਰ ਜਾਉ?
ਉਹ ਮੇਰਾ ਭਾਈ ਹੈ ਇਹ।
ਉਹ ਸੜਿਆ ਹੁਣ ਮਾਂ ਘਰ
ਤੂੰ ਮਹਾ ਔਰ ਤੂੰ ਆਪਦਾ ਇੱਧਰ ਹੋ,
ਲਾਉਣਾ ਪੈਗ ਲਾਉਣਾ?
ਮੇਰੀ ਮੈਂ ਕਿ ਮੈਂ ਕੋਈ
ਲਵਾ ਦੀ ਵੱਡੇ ਭਾਈ।
ਤੂੰ ਆਪਦਾ ਮਹਾ ਔਰ ਇੱਧਰ ਹੋ
ਇਹ ਮਾਰ ਗੀਚੀ ਤੋਰ ਯਾਰ ਉਹਨੂੰ
ਲੈ ਕਾਂ ਨੂੰ ਬਾਈ, ਛੱਡ ਪਰੇ।
ਤੂੰ ਜਾਣਾ ਕਿ ਨਾ ਮੇਰਾ
ਬਾਹਰ ਹੋ ਜਾ, ਪਊਆ ਘਟ ਜੂ, ਖਾ ਰੋਟੀ ਕੱਢਦੇ ਹੋਈ।
ਉਹ ਭਾਈ ਊਈਂ ਜਵਾਕ ਕੁੱਟਦਾ ਯਾਰ। ਵਧੀਆ ਆਪਣੇ ਕੋਲੇ ਨਵਾਂ ਬੰਦਾ ਆਇਆ ਦੀ ਕੋਈ।
ਲੈ ਮੇਰੇ ਜਵਾਕ ਨੂੰ ਪਿਆ ਸਾਲੇ ਧਰਤੀ ਲੰਬਾ ਹੈ।
ਓਏ ਤਾਂ ਆਪ ਰਾਮਾ
ਅੱਬਾ ਦਾਰੂ ਦਾ ਡੱਕਾ, ਉਹ ਜਵਾਕ ਕੁੱਟੀ ਜਾਂਦਾ।
ਤੈਨੂੰ ਕੀ ਪਤਾ ਉਹ ਜਾ ਕੇ ਆਪਦਾ ਰੋਟੀ ਪਾਣੀ ਕਰ ਚੱਲ।
ਉਹ ਪੀ ਲੈਂਦਾ ਜਾਦੇ ਯਾਰ, ਪਚਦੀ ਹੈ
ਮੈਂ
ਬਾਇਆ ਬਾਇਆ ਵੱਡੇ ਭਾਈ, ਪੈਗ ਲਾਵਾਂ ਇੱਕ ਹੋਰ
ਨਹੀਂ ਮੇਰੇ ਸਾਲ ਕਰੇ ਦੇ।
ਤੂੰ ਹਾਂ ਰੋਟੀ ਪਾਣੀ ਕਰੋ
ਗਾਮੇ ਭਾਈ, ਬਾਇਆ ਤੂੰ ਸੈੱਟ ਹੋ ਜਾਣਾ ਛੇਤੀ ਏ। ਬਾਇਆ ਤੂੰ ਇਹ ਹੋਰ ਨਾ ਚੂੜਾ ਤਲਾ ਲਈ।
ਕੱਢ ਦੇ ਉੱਤੇ ਬਹਿ ਜਾ ਗਾਮੇ,
ਬਸ, ਹੋਰ ਉੱਤੇ ਕਹਾਂ ਕਿੱਥੇ ਚੜੇਗਾ ਉਹ
ਜੋੜੇ ਕੱਢ ਕੇ ਉੱਤੇ ਬਹਿ ਜਾ।
ਮੰਜੇ ਤੇ ਪੈ ਜਾ।
ਛੋਟੇ ਭਾਈ, ਤੂੰ ਮੇਰੀ ਗੱਲ ਮੰਨ ਲੈ, ਵਿਆਹ ਕਰਾ ਤੂੰ ਮੰਨ।
ਵਿਆਹ ਕਿੱਥੋਂ ਲਿਆ ਦੀ ਚੂੜੇ ਵਾਲੀ?
ਆਪ ਤਾਂ ਭੈਣ ਦੀ ਲਾਂਭੇ ਖੱਟੀ ਜਾਓ, ਵਿਆਹ ਕਰਾ ਦੋ ਇਹਨਾਂ ਦੇ।
ਪੈ ਜਾ ਉੱਤੇ। ਟਿੱਡੀ ਦੱਸੋਗਾ ਇੱਕ ਇੱਕ ਪੈਗ ਆਪਣਾ ਪਾ, ਆਪਾਂ ਵੀ।
ਪਾ ਓਏ ਪੈਗ।
ਤੂੰ ਰਹਿਣ ਦੇ,
ਭੈਣ ਦੀ ਤੁਸੀਂ ਤਾਂ ਸੈੱਟ ਹੋਈ ਹੈ, ਇਹਨੂੰ ਨਹੀਂ ਬੰਦੇ ਬਈ ਨਾ। ਸੋ ਜਾ ਵੱਡੇ ਭਾਈ ਤੂੰ ਤਾਂ।
ਪਹਿਲੀ ਤੇਰਾ ਤਾਂ ਅੰਦਰੋਂ ਜਗਾੜ ਚੜਿਆ ਪਿਆ ਸਾਰਾ ਬੀਬੀ ਕੀ।
ਉਹ ਪੀਵਾਂਗੇ ਇੱਕ ਪੈਗ।
ਨਾ ਨਾ।
ਰਹਿਣ ਦੇ ਤੂੰ ਸੇਵਾਦਾਰ।
ਰੋਟੀ ਬਣਾ ਲਓ, ਨਾਲੇ ਰੋਟੀ ਖਾ ਲਓ।
ਖੜ ਜਾ, ਰੋਟੀ ਵੀ ਬਣਾਵਾਂਗੇ। ਜੇ ਰੋਟੀ ਬਣਾਉਣ ਜੋਗੇ ਉਹ ਤਾਂ ਜਾਈਏ।
ਕਿਉਂ ਰੋਟੀ ਹੁੰਦੀ ਢਾਬੇ 'ਤੇ ਬੈਠਿਆ।
ਖਾਲੀ ਕਰ ਦੇ ਟਿੱਟੀ ਨੂੰ, ਖਾਲੀ ਕਰ।
ਖਾਲੀ ਨਹੀਂ, ਇੱਕੋ ਇੱਕ ਹੋਰ ਲਾਵਾਂਗੇ।
ਨਾ ਨਾ ਨਾ, ਖਾਲੀ ਕਰ ਦੇ, ਰੋਟੀ ਖਾਵਾਂਗੇ। ਖਾਲੀ ਪਾ ਦੇ,
ਸਾਰਾ ਪਤਾ।
ਪਾ ਦੇ, ਦੇਖੀਓ ਆਂਦੇ
ਪਾ ਦੇ ਛੋਟੇ ਭਾਈ, ਤੂੰ ਘੱਟ ਪਾਈ।
ਆਂਦੇ।
ਚੱਕ ਫੇਰ, ਖਾਲੀ ਕਰਕੇ ਮੰਜੇ ਦੇ ਥੱਲੇ ਰੋੜ ਦਿੰਨੇ ਆ।
ਲੈ ਮਿੱਤਰੋ, ਆਖਰੀ ਪੈਗਾ।
ਜੈ।
ਪਹਿਲਾਂ ਮੇਰੀ ਗੱਲ ਸੁਣੋ, ਆਖਰੀ ਪੈਗਾ ਆਪਾਂ ਨਹੀਂ ਪਾਉਣਾ ਗੰਦ।
ਹਾਂ।
ਛੇ ਜਿੰਨੀ ਛੇਤੀ ਹੋ ਸਕੇ ਇੱਥੇ ਝਾਂਜਰ ਖੜਕਾ ਦੋ।
ਨਾ,
ਤੂੰ ਕਰਦਾ ਸੰਗਾੜ ਬਾਹਰੋਂ, ਉਹ ਕਰ ਲੈ ਜੰਗਾੜ ਬਾਹਰੋਂ ਕੋਈ, ਤੂੰ ਤਾਂ ਬਾਹਰ ਅੰਦਰ ਫਿਰਦਾ ਰਹਿਣਾ,
ਤੈਨੂੰ ਭੈਣ ਚੋ ਸਾਰਾ ਦਿਨ ਝਾਂਜਰਾਂ ਦੀ ਰਹਿੰਦੀ ਐ।
ਉਹ ਖੜਕਾ
ਤੇਰੀ ਤਾਂ ਉਮਰ
ਕਿੱਥੋਂ ਕਰ ਲਿਆ ਵਾਂ
ਦਾਂਗੇ, ਉਹ
ਆ।
ਉਮਰ ਐ, ਕੋਈ ਨਹੀਂ ਝਾਕਦੀ।
ਖੜਕਾ ਦਾਂਗੇ, ਕੋਈ ਨਹੀਂ।
ਹੁਣ ਇਹ ਤਾਂ ਸਿਵਿਆਂ 'ਚ ਜਾਣ ਵਾਲਾ ਹੋ ਰਿਹਾ, ਇਹਨੂੰ ਕਿਹੜੀ
ਓਏ ਤੂੰ ਨਹੀਂ
ਤੁਸੀਂ ਪੈਗ ਲਾਓ ਯਾਰ।
ਜਨਾਨੀ ਹੋ
ਜਾਣਦਾ ਨਹੀਂ ਤੂੰ ਮੈਨੂੰ ਹਾਲੇ ਛੋਟੇ ਭਾਈ।
ਕਾਹਨੂੰ ਨਹੀਂ ਜਾਣਦੇ ਤੈਨੂੰ।
ਖਿੱਚ ਜੋ ਰਨ ਬਟੋਲੇ ਵਾਲੇ।
ਆਏ ਆਏ, ਬਣਾ ਲਓ ਰੋਟੀ, ਰੋਟੀ ਬਣਾ ਲਾ ਓਏ, ਰੋਟੀ ਬਣਾ ਲਾ।
ਇਹ ਮੇਰਾ ਸਾਗ ਨਾ ਬਣਾ ਰੋਟੀ।
ਹੈਂ।
ਉਹ ਤਾਂ ਲੜ ਗਏ ਭੈਣ ਦੀ। ਉੱਤੇ ਪੈਸੇ ਹੀ ਹੋ ਗਏ। ਮੈਂ ਜਦ ਬਾਥਰੂਮ ਜਾ ਕੇ ਰੋਟੀ ਨਾ ਦੇ, ਜਿਹੜੇ ਖਾਣਗੇ ਫੁਲਕੇ ਭੈਣ ਦੀ।
ਲੈ ਆ ਉਰੇ ਮਰ ਜਾ।
ਹੁਣ ਬਾਥਰੂਮ।